ਐਸਸੀ ਭਾਈਚਾਰਾ ਜਿੰਦਾਬਾਦ, ਐਸਸੀ ਭਾਈਚਾਰਾ ਜਿੰਦਾਬਾਦ। ਪੱਤਰਕਾਰ ਤੇ ਅਤਿਆਚਾਰ ਕਰਨ ਵਾਲੇ ਮੁਰਦਾਬਾਦ, ਪੱਤਰਕਾਰ ਤੇ ਅਤਿਆਚਾਰ ਕਰਨ ਵਾਲੇ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਐਸਸੀ ਸਮਾਜ ਜਿੰਦਾਬਾਦ, ਐਸਸੀ ਸਮਾਜ ਜਿੰਦਾਬਾਦ। ਜਾਤੀ ਸ਼ਬਦ ਬੋਲਣ ਵਾਲੇ ਘੜੰਮ ਚੌਧਰੀ ਮੁਰਦਾਬਾਦ, ਜਾਤੀ ਸ਼ਬਦ ਬੋਲਣ ਵਾਲੇ ਘੜੰਮ ਚੌਧਰੀ ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਸਾਡਾ ਹੱਕ ਇੱਥੇ ਰੱਖੋ।
ਭਾਈ ਸਾਹਿਬ, ਅੱਜ ਜਿਹੜਾ ਸਤਪਾਲ ਸਿੱਧੂ ਤੇ ਇੱਕ ਹੋਰੇ ਅਤਿਆਚਾਰ ਦੇ ਮਾਮਲੇ ਨੂੰ ਲੈ ਕੇ ਤੁਸੀਂ ਅੱਜ ਪਹੁੰਚੇ ਹੋ ਸਮਰਥਨ ਵਾਸਤੇ, ਕੀ ਕਹਿਣਾ ਚਾਹੁੰਦੇ ਆ?
ਕਹਿਣਾ ਇਹ ਭਲੀ ਭਾਂਤੀ ਪ੍ਰਸ਼ਾਸਨ ਨੂੰ ਪਤਾ ਹੈ ਕਿ ਜਿਹੜਾ ਚਾਰ ਮਹੀਨੇ ਹੋ ਚੱਲਿਆ, ਜਿਹੜਾ ਇਹਦੇ ਨਾਲ ਵਧੀਕੀ ਹੋਈ ਆ। ਇੱਕ ਦਫ਼ਤਰ ਦੇ ਵਿੱਚ, ਇੱਕ ਘਰ ਦੇ ਵਿੱਚ, ਇੱਕ ਇਹਨਾਂ ਦੇ ਦਫ਼ਤਰ ਬਣਾਏ ਦੇ ਹੋਏ ਦੇ ਵਿੱਚ ਆ ਕੇ ਇੱਕ ਜਲੀਲ ਕਰਕੇ ਜਾਣਾ, ਜਾਤੀ ਸੂਚਕ ਬੋਲ ਕੇ ਜਾਣਾ ਸ਼ਬਦ, ਔਰ ਇਹਨਾਂ ਦਾ ਮੋਬਾਇਲ ਤੋੜ ਦੇਣਾ, ਔਰ ਜਿਹਦੇ ਜ਼ਰੀਏ ਇਹਨਾਂ ਦੀ ਰੋਟੀ ਦਾ ਗੁਜ਼ਾਰਾ ਚੱਲਦਾ ਹੈ, ਮਾਈਕ ਨੂੰ ਇੱਕ ਬਾਹਰ ਸਿੱਟ ਦੇਣਾ। ਇੱਕ ਬਹੁਤ
ਜਿਵੇਂ ਅਹ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪੱਤਰਕਾਰਾਂ ਦਾ ਬੜਾ ਵੱਡਾ ਇੱਕ ਚੌਥਾ ਥੰਮ੍ਹ ਹੈ, ਕੀ ਅੱਜ ਜੇ ਪੱਤਰਕਾਰ ਸੇਫ ਨਹੀਂ ਤੇ ਆਮ ਪਬਲਿਕ ਕਿਵੇਂ ਸੇਫ ਹੋਊਗੀ? ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਨਹੀਂ ਸੇਫ। ਤੁਹਾਡੇ ਅੱਗੇ ਆ ਦੇਖੋ, ਆ ਪ੍ਰਸ਼ਾਸਨ ਬਿਲਕੁਲ, ਜੇ ਚਾਰ ਮਹੀਨੇ ਇਹਨਾਂ ਦੀ ਕੰਪਲੇਂਟ ਗਈ ਸੀ ਐਸਸੀ ਕਮਿਸ਼ਨ ਦੇ ਧਿਆਨ 'ਚ, ਜੇ ਮਾਨਯੋਗ ਡੀਜੀਪੀ ਸਾਹਿਬ ਦੇ ਵੀ ਧਿਆਨ 'ਚ, ਐਸਐਸਪੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਅੱਜ ਦੇਖੋ, ਜਿਹੜਾ ਲੋਕ ਸਭਾ ਦੇ ਵਿੱਚ ਇੱਕ ਐਕਟ ਪਾਸ ਹੋਇਆ ਸੀ, ਜਿਹੜਾ ਤਿੰਨ ਦਿਨਾਂ ਦੇ ਵਿੱਚ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਜਿਹੜੀ ਦਰਖਾਸਤ ਆਉਂਦੀ ਏ। ਤਿੰਨ ਤੋਂ ਚੌਦਾਂ ਦਿਨਾਂ ਦੇ ਵਿੱਚ ਵਿੱਚ ਇਹ ਐਕਟ ਪਾਸ ਹੋਇਆ ਸੀ ਲੋਕ ਸਭਾ ਦੇ ਵਿੱਚ। ਹੁਣ ਜਿਹੜਾ ਨਵਾਂ ਐਕਟ ਪਾਸ ਹੋਇਆ ਹੈ, ਚੌਦਾਂ ਦਿਨਾਂ ਦੇ ਵਿੱਚ ਵਿੱਚ ਇਹ ਕਾਰਵਾਈ ਹੋਣੀ ਚਾਹੀਦੀ। ਪਰ ਦੇਖੋ, ਇੱਕ ਐਸਸੀ ਪਰਿਵਾਰ ਨਾਲ ਸੰਬੰਧਿਤ ਏ ਸਤਪਾਲ ਜੀ, ਔਰ ਇੱਕ ਜਰੀਆ ਇੱਕ ਪੱਤਰਕਾਰ, ਇੱਕ ਪ੍ਰੈਸ ਨਾਲ ਜੁੜਿਆ ਹੋਣ ਦੇ ਕਾਰਨ ਜਿਹੜੀ ਕਿ ਇਹਦੀ ਸੁਣਵਾਈ ਨਹੀਂ ਹੋ ਸਕੀ। ਅੱਜ ਅਸੀਂ ਇਹਨਾਂ ਦੇ ਸੰਯੋਗ ਦੇ ਵਿੱਚ ਖੜ੍ਹੇ ਹੈਗੇ ਹਾਂ। ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਇਹਨਾਂ ਨੂੰ ਅਸੀਂ ਹਰੇਕ ਤਰ੍ਹਾਂ ਦੀ ਅਸੀਂ ਕਾਰਵਾਈ ਉਹਨਾਂ 'ਤੇ ਕਰਵਾ ਕੇ ਛੱਡਾਂਗੇ ਜੋ ਬਣਦੀ ਹੈਗੀ।
ਇਹ ਜਿਵੇਂ ਚਾਰ ਮਹੀਨੇ ਹੋ ਗਏ ਕਾਰਵਾਈ ਲਟਕ ਰਹੀ ਹੈ, ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਕੋਈ ਸੰਘਰਸ਼ ਵਿੱਢਣ ਦੀ ਤਿਆਰੀ ਹੈ?
ਬਿਲਕੁਲ ਜੀ, ਦੇਖਾਂਗੇ। ਇਹ ਜਿਹੜਾ ਕੋ ਡੀਐਸਪੀ ਸਾਹਿਬ ਜਿਹੜੇ ਕਿ ਆ ਹੁਣ ਮੌਜੂਦਾ ਸਰਕਾਰ ਏ ਤੇ ਉਹਨਾਂ ਦਾ ਇੱਕ ਇਹ ਪਿੱਠੂ ਏ, ਜਿਹੜਾ ਗੋਪਾਲ ਸਿੰਘ ਏ ਨਾ, ਇਹ ਉਹਨਾਂ ਦਾ ਪਿੱਠੂ ਏ। ਇੱਕ ਐਮਐਲਏ ਦੀ ਸ਼ਹਿ ਤੇ ਉੱਥੋਂ ਡੀਐਸਪੀ ਸਾਹਿਬ ਤੋਂ ਫੋਨ ਕਰਵਾ ਦਿੰਦਾ ਹੈਗਾ ਤੇ ਡੀਐਸਪੀ ਸਾਹਿਬ ਚੁੱਕ ਕੇ ਇਹਨਾਂ ਦੇ ਫੋਨ ਕਰ ਦਿੰਦੇ ਕਿ ਆਜੋ ਜੀ, ਤੁਹਾਨੂੰ ਗੋਪਾਲ ਸਿੰਘ ਨੇ ਦਰਖਾਸਤ ਦਿੱਤੀ ਹੈਗੀ ਹੈ ਤੁਹਾਡੇ ਤੇ, ਤੇ ਇਹਨਾਂ ਦੀ ਜਿਹੜੀ ਚਾਰ ਮਹੀਨਿਆਂ ਦੀ ਕ- ਦਰਖਾਸਤ ਦਿੱਤੀ ਹੋਈ ਹੈ ਉਹਦੇ ਤੇ ਪੋਚਾ ਫੇਰ ਦਿੱਤਾ ਜੀ। ਹੁਣ ਡੀਐਸਪੀ ਸਾਹਿਬ ਦਾ ਅਸੀਂ ਪੁਤਲਾ ਸਾੜਾਂਗੇ ਔਰ ਗੋਪਾਲ ਚੰਦ ਦੋਨਾਂ ਦਾ ਹੀ ਪੁਤਲਾ ਸਾੜਾਂਗੇ, ਜੋ ਸਾਡੇ ਮੌਕੇ ਦੇ ਜਿਹੜੇ ਹੁਣ ਜਿਹੜੇ ਹੈਗੇ ਨੇ ਮੁਜਰਮ ਨੇ ਸਾਡੇ ਐਸਸੀ ਪਰਿਵਾਰਾਂ ਦੇ, ਜਿਹੜੇ ਕਿ ਸਾਨੂੰ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ ਦਵਾ ਸਕੇ।
ਦੇਖੋ ਜੀ, ਤੁਹਾਡੀ ਜੋ ਕੰਪਲੇਂਟ ਹੈਗੀ ਆ ਡੀਐਸਪੀ ਸਾਹਿਬ ਕੋਲ ਚਲਦੀ ਹੈਗੀ ਆ, ਉਹਦੇ ਮੁਤਾਬਕ ਜਿਹੜੀ ਤੁਹਾਨੂੰ ਬੁਲਾ ਕੇ ਉਹ ਪੜਤਾਲ ਕਰਕੇ ਅਗਲੀ ਕਾਰਵਾਈ ਡੀਐਸਪੀ ਸਾਹਿਬ ਕੋਲ ਜਦੋਂ ਜਾਓਗੇ, ਪੜਤਾਲ ਕਰਕੇ ਅਗਲੀ ਕਾਰਵਾਈ ਜੋ ਬਣਦੀ ਹੋਊਗੀ ਕਾਨੂੰਨੀ ਕਾਰਵਾਈ, ਉਹ ਅਮਲ 'ਚ ਲਿਆਂਦੀ ਜਾਊਗੀ। ਕਰੋ ਵਿਸ਼ਵਾਸ।
ਦੇ- ਦੇਖੋ ਸਰ, ਚਾਰ ਮਹੀਨੇ ਹੋ ਗਏ ਮੈਟਰ ਨੂੰ ਜੀ, ਚਾਰ ਮਹੀਨਿਆਂ ਦੇ ਵਿੱਚ ਤੱਕ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅੱਜ ਤੁਸੀਂ ਪਹੁੰਚੇ ਇੱਥੇ, ਚਲੋ ਤੁਹਾਡਾ ਅਸੀਂ ਯਕੀਨ ਕਰਕੇ ਜਿਹੜਾ ਧਰਨਾ ਅੱਜ ਅਸੀਂ ਚੁੱਕਦੇ ਆ ਜੀ, ਕੱਲ ਨੂੰ ਜੇ ਸਾਡਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਜਾਂ ਸਾਡੀ ਕੋਈ ਸਾਨੂੰ ਇਨਸਾਫ ਨਹੀਂ ਮਿਲਦਾ ਜੀ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਤੁਸੀਂ ਪਹਿਲਾਂ ਤਾਂ ਉਹ ਡਿਪਟੀ ਸਾਹਿਬ ਬੁਲਾ ਰਹੇ ਤੁਹਾਨੂੰ, ਤੁਸੀਂ ਉਹਨਾਂ ਉਹਨਾਂ ਕੋਲ ਜਾ ਨਹੀਂ ਰਹੇ।
ਬਿਲਕੁਲ ਜੀ, ਜਾ ਰਹੇ ਆ ਜੀ, ਤਿੰਨ ਚਾਰ ਵਜੇ ਜਾ ਰਹੇ ਆ, ਜਾ ਰਹੇ ਆ ਜੀ।
ਪੜਤਾਲ ਵਾਸਤੇ ਨਹੀਂ ਨਹੀਂ ਪੜਤਾਲ ਵਾਸਤੇ ਹੁਣ ਵੀ ਮੈਨੂੰ ਦੱਸਿਆ ਉਹਨਾਂ ਵੀ ਮੇਰੇ ਕੋਲ ਨਹੀਂ ਆ ਰਹੇ, ਫੋਨ ਤੇ ਗੱਲ ਹੋ ਰਹੀ ਆ। ਜਿਹੜਾ ਹੈਗਾ ਤੁਸੀਂ ਜਾਓਗੇ, ਪੜਤਾਲ ਕਰਕੇ ਅਗਲੀ ਕਾਰਵਾਈ ਜਦੋਂ ਕਹਿਤਾ ਉਹਨਾਂ ਨੇ, ਪੜਤਾਲ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ, ਕੋਈ ਇਹਦੇ 'ਚ ਉਹ ਨਹੀਂ। ਠੀਕ ਹੈ ਜੀ।
ਜੇ ਸਰ ਸਾਡਾ ਕੋਈ ਰਸਤੇ ਦੇ ਵਿੱਚ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਕਰਦਾ ਹੈ ਬੰਦਾ, ਉਹਦਾ ਫਿਰ ਸਾਨੂੰ ਕੀ ਵਿਸ਼ਵਾਸ ਬਾਰੇ ਜੀ?
ਨਹੀਂ, ਇਹਦੇ ਚੋਂ ਦੇਖੋ ਜੀ, ਜੇ ਕੋਈ ਇਸ ਤਰ੍ਹਾਂ ਕਰਦਾ ਤੇ ਉਹਦੀ ਅਗਲੀ ਕਾਰਵਾਈ ਹੋਏਗੀ। ਇਸ ਤਰ੍ਹਾਂ ਹੁਣ ਆਪਾਂ ਅਹ, ਪਹਿਲਾਂ ਐਡਵਾਂਸ ਚੀਜ਼ ਆਪਾਂ ਨੂੰ ਜਿੱਦਾਂ ਥ੍ਰੈਟ ਜੋ ਰਿਟਨ ਚੋਂ ਕੋਈ ਰਿਕਾਰਡਿੰਗ ਜਾਂ ਕੋਈ ਇਹੋ ਜਿਹੀ ਗੱਲ ਹੈਗੀ ਆ, ਉਹ ਡਿਪਟੀ ਸਾਹਿਬ ਕੋਲ ਪੇਸ਼ ਕਰ ਦਿਓ ਜੀ, ਆ ਗਿਆ।
ਦੇਖੋ ਸਰ, ਇੱਕ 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 ਮਜਬੀ ਸਿੱਖ ਰੰਗਰੇਟੇ ਕੌਮ ਦੇ ਹੀਰੇ, ਜਿਨ੍ਹਾਂ ਦਾ ਇਤਿਹਾਸ ਜਿਹੜਾ ਬਹੁਤ ਲੰਮਾ ਹੈ ਜੀ, ਜੇ ਉਹਨਾਂ ਦੀ ਇਹ ਵਾਰ-ਵਾਰ ਜਿਹੜੀ ਜਾਤੀ ਪਰਖੀ ਜਾਣੀ ਹੈ, ਉਹਦੇ ਬਾਰੇ ਕੀ ਕਹੋਗੇ ਜੀ? ਇਹ ਰਾਈਟ ਬਣਦਾ ਜੀ?
ਦੇਖੋ ਜੀ ਉਹ ਦੇਖੋ ਦੇਖੋ ਜੀ, ਉਹ ਪੜਤਾਲ ਦੇ ਵਿੱਚ ਆਊਗਾ, ਉਹ ਉਹ ਪੜਤਾਲ ਕਰਨਗੇ। ਜੇ ਇੱਕਦਮ ਆਪਾਂ ਤੁਹਾਡਾ ਤੁਸੀਂ ਕਹਿਤਾ ਉਹ ਚੀਜ਼ ਕਾਰਵਾਈ ਅਸੀਂ ਇੱਕਦਮ ਨਹੀਂ ਕਰ ਸਕਦੇ, ਪੜਤਾਲ ਕਰਨੀ ਹੁੰਦੀ ਹੈ, ਪੜਤਾਲ ਕਰਕੇ ਅਗਲੀ ਕਾਰਵਾਈ ਅਮਲ 'ਚ ਜਾਂਦੀ ਹੈ। ਉਹ ਇਸ ਕਰਕੇ ਬੁਲਾ ਰਹੇ ਆ ਤੈਨੂੰ, ਪੜਤਾਲ ਕਰਕੇ ਅਗਲੀ ਕਾਰਵਾਈ ਕਰਨ ਲਿਆਉਣਗੇ ਅਮਲ 'ਚ। ਠੀਕ ਹੈ ਜੀ।
ਦੱਸ ਦਈਏ ਕਿ ਅੱਜ ਇੱਥੇ ਐਸਐਚਓ ਸਾਹਿਬ ਪਹੁੰਚਿਆ, ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਾਰਵਾਈ ਹੈ ਇਹ ਕਰਵਾਉਣਗੇ,
ਇਹ ਉੱਚ ਅਧਿਕਾਰੀਆਂ ਤੱਕ ਵੀ ਗੱਲ ਸਾਰੀ ਪਹੁੰਚਾਈ ਹੋਈ ਨਾ ਇਹਨਾਂ ਨੇ।
ਪੜਤਾਲ ਕਰਕੇ ਕਰਵਾਉਣਗੇ।
ਪੜਤਾਲ ਕਰਕੇ ਕਰਵਾਉਣਗੇ, ਪਰ ਜੇ ਸਾਨੂੰ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ ਮਿਲਦਾ, ਅਸੀਂ ਡੀਐਸਪੀ
ਲਓ ਜੀ, ਫਿਰ ਆਪਦੀ
ਅਗਲੀ
ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਾਂਗੇ, ਐਸਐਸਪੀ ਸਾਹਿਬ ਦਾ ਦਫ਼ਤਰ ਦਾ ਘਿਰਾਓ ਕਰਾਂਗੇ, ਰੋਡ ਜਾਮ ਕਰਾਂਗੇ। ਜੋ ਸਾਨੂੰ ਜਾਤੀ ਸ਼ਬਦ ਬੋਲੇ ਗਿਆ, ਬਣਦੀ ਕਾਨੂੰਨੀ ਕਾਰਵਾਈ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਹੈ ਉਹ ਦਰਜ ਅਸੀਂ ਕਰਾ ਕੇ ਰਵਾਂਗੇ। ਜਿਹੜਾ ਇਹਨਾਂ ਦੇ ਧੌਣ ਦੇ ਵਿੱਚ ਕਿੱਲਾ ਗੱਡਾ ਏ, ਤਰਨਾੜ ਲੋਕ ਜਿਹੜੇ ਆਪਣੇ ਆਪ ਨੂੰ ਖਵਾਉਂਦੇ ਆ, ਉਹਨਾਂ ਨੂੰ ਅਸੀਂ ਜੋ ਬਣਦੀ ਕਾਰਵਾਈ ਆ ਉਹਨਾਂ ਦੇ ਨੱਥ ਪਵਾ ਕੇ ਛੱਡਾਂਗੇ ਤੇ ਜਿਹੜੇ ਸਾਨੂੰ ਜਾਤੀ ਸ਼ਬਦ ਬੋਲੇ ਜਾਂਦੇ ਆ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕਰਾ ਕੇ ਛੱਡਾਂਗੇ।
ਐਸਐਚਓ ਸਾਹਿਬ ਨੇ ਤੁਹਾਨੂੰ ਇੱਥੇ ਵਿਸ਼ਵਾਸ ਦਿਵਾਇਆ।
ਵਿਸ਼ਵਾਸ ਕੋਈ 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 ਗੱਲ ਕੋਈ ਗੱਲ ਕੋਈ ਗੱਲ।
ਅੱਜ ਅਸੀਂ ਧਰਨਾ ਜਿਹੜਾ ਇੱਥੋਂ ਚੁੱਕਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਡੀ ਗੱਲਬਾਤ ਸੁਣੀ, ਅਸੀਂ ਇਹਨਾਂ ਦੀ ਰਿਸਪੈਕਟ।